ਚ ਆ ਗਿਆ ਕੱਪੜਾ ਜੀ, ਇਹ ਗਲਾਫ ਬੋਲਦੇ ਜੀ ਇਹਨਾਂ ਨੂੰ। ਸਿੰਗਲ ਜੋੜੀ ਪੈ ਜਾਣੀ ਤੁਹਾਨੂੰ, ਯਾਨੀ ਕਿ ਇੱਕ ਹਜ਼ਾਰ ਪੰਜਾਹ ਰੁਪਏ ਦਾ ਪੈਣਾ ਜੋੜਾ ਹੈ। ਤੇ ਜਿੱਦਾਂ ਉੱਦਾਂ ਸਾਡੇ ਕੋਲ ਕੱਪੜਾ ਇਹ ਮਾਈਕਰੋ ਫਾਈਬਰ ਵਿੱਚ ਵਧੀਆ ਕੱਪੜਾ ਭਾਜੀ।
ਕੱਪੜਾ ਕਿਹੜਾ ਜੀ? ਮਾਈਕਰੋਫਾਈਬਰ।
ਹਾਂਜੀ ਹਾਂਜੀ ਜੇ ਤੁਸੀਂ ਨਾਰਮਲ ਰੇਂਜ ਲੈਣਾ ਪੈਣਾ ਚਾਹੁੰਦੇ ਆ ਤੇ ਉਹ ਤੁਹਾਨੂੰ ਪੰਜ ਸੌ ਰੁਪਏ ਦਾ ਪੈਣਾ ਜੀ ਉਹ ਜੋੜਾ। ਇਹ ਮਾਈਕਰੋ ਫਾਈਬਰ ਵਿੱਚ ਵਧੀਆ ਹੈਗਾ, ਉਹ ਵੀ ਹੈਗਾ ਸਾਡੇ ਕੋਲ ਸਟਾਕ। ਤੇ ਡਬਲ ਦਾ ਵੀ ਹੈਗਾ, ਸਾਡੇ ਕੋਲ ਪੰਜ ਸੌ ਰੁਪਏ ਦੀ ਰੇਂਜ ਹੈ ਭਾਜੀ।
ਡਬਲ ਦਾ ਵੀ ਹੈਗਾ ਜੀ? ਜੀ ਸਿੰਗਲ ਕਿੰਨੇ ਦਾ?
ਹਾਂਜੀ ਹਾਂਜੀ ਡਬਲ ਦਾ। ਸਿੰਗਲ ਦਾ ਪੈਣਾ ਤੁਹਾਨੂੰ ਢਾਈ ਸੌ ਰੁਪਏ ਦਾ ਜੀ।
ਢਾਈ ਸੌ ਦਾ ਸਿੰਗਲ ਤੇ ਡਬਲ ਦਾ
ਡਬਲ ਦਾ ਪੰਜ ਸੌ ਰੁਪਏ ਦਾ ਪੈਣਾ ਜੀ। ਹਾਂਜੀ, ਗੁਲਾਬ ਜੀ।
ਗਲਾਫ, ਗਰਮ ਗਲਾਫ
ਹਾਂਜੀ ਹਾਂਜੀ, ਗਰਮ ਗੁਲਾਬ ਰਜਾਈਆਂ ਦੇ ਕਵਰ ਚਾਦਰਾਂ ਭਾਜੀ ਆ ਗਈਆਂ ਜੀ।
ਜੀ। ਅੱਜ ਕੱਲ ਵਿੰਟਰ ਦੇ ਵਿੱਚ
ਹਾਂਜੀ ਹਾਂਜੀ ਹਾਂਜੀ, ਵਿੰਟਰ ਦੇ ਵਿੱਚ ਆ ਗਈਆਂ ਜੀ ਗਰਮ ਚਾਦਰਾਂ, ਬਹੁਤ ਵਧੀਆ ਜੀ।
ਗਰਮ ਚਾਦਰ। ਹਾਂਜੀ
ਇਹ ਬਾਜ਼ਾਰ ਨਾਲ ਵਧੀਆ, ਯਾਨੀ ਕਿ ਬਾਜ਼ਾਰ 'ਚ ਸਾਢੇ ਅੱਠ ਸੌ ਰੁਪਏ ਦਾ, ਇਹ ਸਾਡੇ ਕੋਲ ਪੈ ਜਾਣਾ ਤੁਹਾਨੂੰ ਸਾਢੇ ਪੰਜ ਸੌ ਰੁਪਏ ਦਾ ਜੋੜਾ ਜੀ।
ਜੀ ਜੀ
ਹਾਂਜੀ, ਡਬਲ ਬੈੱਡ ਦੀ ਬੈੱਡ ਛੱਡ ਜਾਏ ਤੇ ਸਿੰਗਲ ਜਿਹੜੀ ਪੈਣੀ ਹੈ ਤੁਹਾਨੂੰ ਢਾਈ ਸੌ ਰੁਪਏ ਦਾ ਪੈਣਾ।
ਜੀ ਜੀ ਜਿਹਨੂੰ ਆਪਾਂ ਸੁਨੀਲ ਵੀ ਕਹਿ ਦਿੰਦੇ ਹਾਂ ਉਸ ਕੱਪੜੇ 'ਚ ਉਸ
ਸੁਨੀਲ ਜੀ, ਹਾਂਜੀ, ਉਸੀ ਕੱਪੜੇ ਜੀ। ਹਾਂਜੀ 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 ਇਹਨੂੰ ਕਹਿੰਦੇ ਸਿਲ ਸਿਲਕ ਦਾ ਕੱਪੜਾ ਕਹਿੰਦੇ।
ਅੱਛਾ, ਕੀ ਪ੍ਰਾਈਸ ਹੈ ਜੀ?
ਇਹ ਪੈਣਾ ਭਾਈ ਸਾਢੇ ਛੇ ਸੌ ਰੁਪਏ ਦਾ ਪੈਣਾ ਜੀ।
ਸਾਢੇ ਛੇ ਸੌ ਦਾ।
ਹਾਂਜੀ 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 ਇਹ ਡਬਲ ਜੋੜਾ ਜੀ।
ਤੇ ਸਿੰਗਲ ਕਿ ਡਬਲ? ਡਬਲ ਜੋੜਾ ਸਾਢੇ ਪੰਜ ਸਾਢੇ ਪੰਜ ਸੌ।
ਹਾਂਜੀ, ਡਬਲ ਜੋੜਾ ਜੀ। ਸਾਢੇ ਹਾਂਜੀ ਸਾਢੇ ਪੰਜ ਸੌ ਦਾ ਜੀ।
ਲਓ ਜੀ, ਡਬਲ ਜੋੜਾ ਸਾਢੇ ਪੰਜ ਸੌ। ਵਿੰਟਰ ਦੀ ਅੱਜ ਕੱਲ੍ਹ ਸਰਦੀਆਂ ਸ਼ੁਰੂ ਹੋਣ ਸਟਾਰਟ ਹੋਣ ਜਾ ਰਹੀਆਂ ਤੇ ਉਹਦੇ ਵਿੱਚ
ਸਪੈਸ਼ਲ ਇਹਦਾ ਅੱਜ ਕੱਲ੍ਹ ਬੱਚਿਆਂ ਦੇ ਰੈਸ਼ਿਸ਼ ਹੋ ਜਾਂਦੀ ਹੈ, ਉਹਨਾਂ ਦੇ ਵਾਸਤੇ ਇਹ ਦੋ ਸੌ ਰੁਪਏ ਦਾ ਪੈਣਾ ਜੀ ਤੁਹਾਨੂੰ ਟਾਵਲ ਬੱਚਿਆਂ ਦਾ ਸਪੈਸ਼ਲ ਆਈਟਮ ਹੈ ਜੀ ਇਹ। ਬੈੱਡਸ਼ੀਟ ਭਾਜੀ ਦੋ ਸੌ ਰੁਪਏ ਤੋਂ ਆਪਣੇ ਸਟਾਰਟ ਹੋ ਜਾਂਦੀ ਜੀ। ਦੋ ਸੌ, ਚਾਰ ਸੌ, ਛੇ ਸੌ, ਪੰਜ ਸੌ ਰੁਪਏ ਦੀ ਵੀ ਬੈੱਡਸ਼ੀਟ ਹੈਗੀ।
ਡਬਲ ਬੈੱਡ
ਡਬਲ ਬੈੱਡ ਦੀ ਬੈੱਡਸ਼ੀਟ ਆ ਭਾਜੀ ਦੋ ਸੌ ਤੋਂ। ਇਹ ਪੰਜ ਸੌ ਰੁਪਏ ਦੀ ਪੈ ਜਾਣੀ ਗ੍ਰੇਸ ਕੋਟਨ ਦੀ ਭਾਜੀ। ਇਹਦੇ ਵਿੱਚ ਚਾਰ ਸੌ ਦੀ ਵੀ ਪੈ ਜਾਣੀ ਤੁਹਾਨੂੰ, ਛੇ ਸੌ ਦੀ ਵੀ ਪੈ ਜਾਣੀ ਹੈ ਇਹ 'ਚ। ਤੇ ਜਿਹੜੀ ਬੰਬੇ ਡਾਈਨਿੰਗ ਦੀ ਬਾਜ਼ਾਰ 'ਚ ਵੇਚਦੇ ਜੀ ਅੱਠ ਸੌ ਰੁਪਏ ਵਾਲੀ ਚਾਦਰ, ਉਹ ਇਸ ਵੇਲੇ ਦੀਵਾਲੀ ਆਫਰ ਲਾਈ ਹੈ ਜੀ, ਪੰਜ ਸੌ ਰੁਪਏ ਤੋਂ ਸਟਾਰਟ ਹੈ ਜੀ। ਦੁਪੱਟੇ ਸਾਡੇ ਤੋਂ ਯਾਨੀ ਕਿ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਭਾਜੀ। ਤੇ ਗਰਮ ਚਾਦਰ ਸਾਡੇ ਕੋਲ ਪੰਜ ਸੌ ਰੁਪਏ ਤੋਂ ਸਟਾਰਟ ਹੈ ਜੀ। ਕੰਬਲ ਸਾਡੇ ਕੋਲ ਮਿਲ ਜਾਂਦੇ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਗਏ ਜੀ, ਜੋ ਕਿ ਹਜ਼ਾਰ ਪੰਦਰਾਂ ਸੌ ਦੀ ਰੇਂਜ ਤੱਕ ਸਾਡੇ ਕੋਲ ਮਿਲ ਜਾਂਦੇ ਆ। ਹਾਂਜੀ, ਰੁਪਏ ਤੋਂ ਸਟਾਰਟ ਹੈ ਜੀ ਸਾਡੇ ਕੋਲ ਬੈੱਡ ਸ਼ੀਟ।
ਬੈੱਡ ਸ਼ੀਟ
ਹਾਂਜੀ, ਇਹ ਸਾਡੇ ਕੋਲ ਪੰਜ ਸੌ ਰੁਪਏ, ਫੁੱਲ ਗਾਰੰਟੀ ਹੈ, ਵਧੀਆ, ਨਾਲੇ ਕਿੰਗ ਸਾਈਜ਼ ਬੈੱਡ ਸ਼ੀਟ ਹੈ।
ਫੁੱਲ ਗਰੰਟੀ। ਜੇ ਕੋਈ ਰੰਗ ਉੱਤਰ ਜਾਂਦਾ ਉਹਦਾ ਕੋਈ ਚੱਕਰ ਤਾਂ ਨਹੀਂ?
ਨਹੀਂ ਨਹੀਂ, ਕੰਪਲੀਟ ਨਹੀਂ ਹੈ ਕੋਈ ਭਾਜੀ ਅੱਜ ਤੱਕ ਆਈ।
ਠੀਕ।
ਹਾਂਜੀ ਹਾਂਜੀ ਵਧੀਆ ਚਾਦਰਾਂ ਭਾਜੀ। ਹਾਂਜੀ, ਤੇ ਤਿੰਨ ਸੌ ਰੁਪਏ ਦੀ ਯਾਨੀ ਕਿ ਸਾਡੇ ਤੋਂ।
ਹਾਂਜੀ ਸਰ, ਅੱਗੇ ਇਹ ਸਰਾਣੇ।
ਅੱਗੇ ਭਾਜੀ ਆ ਗਏ ਕੁਸ਼ਨ ਕਵਰ ਆ ਗਏ, ਇਹ ਸਾਡੇ ਕੋਲ ਤਿੰਨ ਸੌ ਰੁਪਏ ਦੀ ਜੋੜੀ ਪੈ ਜਾਂਦੀ ਹੈ।
ਹਾਂਜੀ,
ਦੋ ਸੌ ਰੁਪਏ ਦੀ ਵੀ ਹੈਗੀ ਹੈ, ਪੰਜ ਸੌ ਵਾਲੀ ਵੀ ਜੋੜੀ ਹੈਗੀ ਆ।
ਅੱਛਾ ਜੀ,
ਮੋਦੀ ਵਾਲੇ ਸਿਰਹਾਣੇ ਬਹੁਤ ਵਧੀਆ ਉਹਦਾ ਨਹੀਂ ਰਿਜ਼ਲਟ ਵਧੀਆ ਜੀ।
ਬਹੁਤ ਚੱਲਦੀ ਅੱਜ ਕੱਲ੍ਹ ਮੋਦੀ ਦਾ ਬਹੁਤ ਹੈਗਾ ਰੇਟ।
ਹਾਂਜੀ ਹਾਂਜੀ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ। ਹਾਂਜੀ ਹਾਂਜੀ ਅੱਗੇ ਆ ਗਈ ਜੀ ਆਪਣੇ ਕੋਲ ਟੇ ਇਹ ਆ ਗਏ ਵੀ ਪੰਜ ਸੌ ਦੀ ਜੋੜੀ ਪੈਣੀ, ਮਾਈਕਰੋ ਫੈਬਰਿਕ 'ਚ ਹੈ ਭਾਜੀ, ਮੋਦੀ ਵਾਲੇ ਸਿਰਹਾਣੇ।
ਸਰ ਇਹ ਪਿੱਲੋ ਕੀ ਰੇਟ ਆ? ਅੱਛਾ ਜੀ,
ਹਾਂਜੀ ਹਾਂਜੀ ਤੇ ਟੇਬਲਾਂ ਦੇ ਹਾਂਜੀ ਪੰਜ ਸੌ ਦੀ ਜੋੜੀ।
ਪੰਜ ਸੌ ਰੁਪਏ ਦੀ ਜੋੜੀ, ਢਾਈ ਸੌ ਦਾ ਇੱਕ
ਹਾਂਜੀ, ਢਾਈ ਸੌ ਦਾ ਇੱਕ ਭਾਜੀ। ਤੇ ਆਪਣੇ ਕੋਲ ਟੇਬਲਾਂ ਦੇ ਕੱਪੜੇ ਆ ਗਏ ਜੀ, ਜਿਹਦਾ ਸੌ ਰੁਪਏ ਸਟਾਰਟ ਹੋ ਜਾਂਦੇ ਕੱਪੜੇ ਵਾਲਾ।
ਜੀ।
ਹਾਂਜੀ ਹਾਂਜੀ ਉਹੀ ਡਾਈਨਿੰਗ ਟੇਬਲ ਵੀ ਹੈ, ਦੂਜੇ ਵੀ ਹੈ ਬਾਥਰੂਮ ਵਾਲੀਆਂ।
ਦਿਖਾਓ ਚੱਕ।
ਹਾਂਜੀ, ਆਹ ਦੇਖਿਓ ਕਲਰ, ਯਾਨੀ ਕਿ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਸਾਡੇ ਕੋਲ।
ਹੂੰ ਯਾਨੀ ਜਿਹੜੇ ਬੱਚੇ ਵਗੈਰਾ ਬਾਥਰੂਮ ਕਰਦੇ ਆ ਉਹਨਾਂ ਵਾਸਤੇ ਕੀ ਪ੍ਰਾਈਸ ਹੈ ਜੀ?
ਬਾਥਰੂਮ ਕਰ ਦਿੰਦੇ, ਹਾਂਜੀ, ਉਹਨਾਂ ਵਾਸਤੇ ਇਹ ਯਾਨੀ ਕਿ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ, ਚਾਰ ਸੌ ਰੁਪਏ ਦੀ।
ਆ ਭਾਜੀ, ਇਹ ਜਿਹੜਾ ਪਰਦਾ ਪਰਦਾ ਸਾਡੇ ਕੋਲ ਦੋ ਸੌ ਰੁਪਏ ਤੋਂ ਸਟਾਰਟ ਹੈ ਜੀ, ਸੱਤ ਫੁੱਟਾ, ਤੇ ਢਾਈ ਸੌ ਦਾ ਪੈਣਾ ਤੁਹਾਨੂੰ, ਨੌ ਫੁੱਟਾ ਪੈਣਾ ਜੀ।
ਅੱਛਾ
ਪੰਜ ਸੌ ਵੀਹ ਰੁਪਏ ਦੇ ਰੇਂਜ ਤੱਕ ਹੈਗੇ। ਇਹ ਵੀ ਪਰਦੇ ਵਧੀਆ ਚ ਹੈ, ਇਹ ਵਧੀਆ ਰੇਂਜ 'ਚ ਪਰਦੇ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਨੌ ਫੁੱਟ ਦਾ ਜਿਹੜਾ ਹੈਗਾ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਦਾ ਪੈਣਾ ਜੀ, ਹਾਂਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਬਾਜ਼ਾਰ ਨਾਲੋਂ ਸਸਤਾ, ਹਾਂਜੀ, ਫੁੱਲ ਗਾਰੰਟੀ ਭਾਜੀ।
ਪੜਦੇ।
ਪਰਦੇ, ਹਾਂਜੀ ਹਾਂਜੀ।
ਅੱਛਾ ਅੱਛਾ ਜੀ ਸਰ, ਪੜਦੇ ਹੈ ਨਾ ਇਹ?
ਹਾਂਜੀ ਹਾਂਜੀ, ਪਰਦੇ ਭਾਜੀ, ਪਰਦੇ ਜੀ।
ਕਿੰਨੇ ਲੈਂਥ ਹੈ ਜੀ ਇਹਦੀ?
ਇਹ ਭਾਜੀ ਨੌ ਫੁੱਟ ਹੀ ਹੈ ਸਾਰੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਨੌ ਫੁੱਟ ਲੈਂਥ।
ਹਾਂਜੀ, ਨੌ ਫੁੱਟ ਲੈਂਦੇ ਜੀ।
ਦੇਖੋ ਪੜਦੇ ਜੀ, ਰੰਗ ਰੰਗ ਵਧੀਆ ਕਲਰ ਦੇ।
ਭਾਈ ਜਿੱਦਾਂ ਨੋਰਮਲ ਜਿੱਦਾਂ ਦੇਣ ਲੈਣ ਵਾਸਤੇ ਸਾਡੇ ਕੋਲ ਪੰਜਾਹ ਰੁਪਏ ਸਟਾਰਟ ਹੋ ਜਾਂਦੇ ਜੀ।
ਓਕੇ।
ਹਾਂਜੀ ਹਾਂਜੀ, ਪੰਜਾਹ, ਅੱਸੀ, ਸੌ, ਯਾਨੀ ਕਿ ਦੋ ਢਾਈ ਸੌ, ਛੇ ਸੌ ਚਾਲੀ ਰੁਪਏ ਦੇ ਰੇਂਜ ਤੱਕ ਹੈਗੇ ਆਪਣੇ ਕੋਲ ਟਾਵਲ ਜੀ।
ਟਾਵਲ।
ਹਾਂਜੀ, ਪੈਣੀ ਸਾਢੇ ਚਾਰ ਸੌ ਰੁਪਏ ਦਾ ਜੋੜਾ ਪੈ ਜਾਣਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਨਾਲੇ ਬਾਜ਼ਾਰ ਨਾਲੋਂ ਵਧੀਆ ਭਾਜੀ ਰੇਂਜ 'ਚ ਮਿਲ ਜਾਣੇ। ਹਾਂਜੀ।
ਇਹ ਜਿੱਪ ਵਗੈਰਾ ਇਹਨਾਂ ਨੂੰ?
ਜਿੱਪ ਲੱਗੀ ਹੈ ਜੀ, ਨਿੱਪ ਜਿੱਪ ਜਿੱਪ ਦੇ ਨਾਲ ਹੀ ਹੈ ਜੀ।
ਅੱਛਾ ਜੀ, ਸਾਢੇ ਚਾਰ ਸੌ ਦੇ ਜੋੜਾ।
ਸਾਢੇ ਚਾਰ ਸੌ ਦਾ ਜੋੜਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਅੱਗੇ ਬੱਚਿਆਂ ਦੀ ਕੰਬਲੀਆਂ ਆ ਗਈਆਂ ਭਾਜੀ।
ਜੀ ਜੀ।
ਇਹ ਬਾਜ਼ਾਰ ਨਾਲੋਂ ਸਾਢੇ ਤਿੰਨ ਸੌ ਦੀ ਦੇਣੀ ਹੈ ਤੁਹਾਨੂੰ, ਇੱਥੇ ਢਾਈ ਸੌ ਰੁਪਏ ਦੀ ਪੈਣੀ ਹੈ ਜੀ ਬੱਚਿਆਂ ਦੀ ਕੰਬਲੀ।
ਅੱਛਾ, ਜਿਸ ਤਰ੍ਹਾਂ ਨਏ ਬੱਚੇ ਜਨਮ ਦੇ ਨਾ,
ਹਾਂਜੀ ਹਾਂਜੀ, ਉਹਨਾਂ ਦੇ ਬੱਚੇ ਬੱਚਿਆਂ ਦੇ ਵਾਸਤੇ ਭਾਜੀ ਮਾਈਕਰੋ ਫਾਈਬਰ ਜ਼ੀਰੋ ਸਾਈਜ਼ ਦੇ।
ਜ਼ੀਰੋ ਜ਼ੀਰੋ ਸਾਈਜ਼।
ਹਾਂਜੀ ਹਾਂਜੀ, ਜ਼ੀਰੋ ਸਾਈਜ਼ ਦੇ ਭਾਜੀ। ਹਾਂਜੀ,
ਠੀਕ
ਅੱਗੇ ਆ ਗਏ ਭਾਈ ਕੰਫਰਟਰ ਆ ਗਏ ਜੀ।
ਜੀ।
ਜਿਹਦਾ ਕੰਫਰਟਰ ਜਿਹਦਾ ਇਹਦੇ ਵਿੱਚ ਬੈੱਡ ਸ਼ੀਟ ਹੈ, ਚਾਦਰ ਹੈ, ਨਾਲ ਸਿਰਹਾਣੇ ਹੈ ਜੀ। ਇਹ ਬਾਜ਼ਾਰ 'ਚ ਇਹ ਪੈਣੇ ਬਾਰਾਂ ਸਾਢੇ ਬਾਰਾਂ ਸੌ, ਸਾਡੇ ਕੋਲ ਸਾਢੇ ਅੱਠ ਸੌ ਰੁਪਏ ਦਾ ਪੈਣਾ ਤੁਹਾਨੂੰ।
ਅੱਛਾ ਜੀ। ਓਕੇ।
ਹਾਂਜੀ, ਇਹ ਵੀ ਦੀਵਾਲੀ ਤੇ ਆਫਰ ਲਾਈ ਹੈ ਜੀ।
ਯਾਨੀ ਬਾਜ਼ਾਰ ਨਾਲੋਂ ਸਸਤੇ ਦਿੰਦੇ ਤੁਸੀਂ?
ਸਸਤੇ, ਹਾਂਜੀ ਹਾਂਜੀ, ਬਹੁਤ ਫਰਕ ਹੈ ਜੀ।
ਬਾਜ਼ਾਰ 'ਚ ਨਾਲ ਬਹੁਤ ਸਸਤੇ ਹੈ, ਤਿੰਨ ਚਾਰ ਸੌ ਦਾ ਫਰਕ ਹੈ।
ਹਾਂਜੀ, ਬਹੁਤ। ਹਾਂਜੀ, ਤਿੰਨ ਚਾਰ ਸੌ ਰੁਪਏ ਦਾ ਫਰਕ ਹੈ ਜੀ। ਅੱਗੇ ਗਰਮ ਚਾਦਰਾਂ ਜੀ ਇਹ ਵੀ। ਅੱਗੇ ਸੋਫਿਆਂ ਦੇ ਕਵਰ ਆ ਗਏ ਜੀ।
ਅੱਛਾ ਜੀ।
ਹਾਂਜੀ, ਇਹਦਾ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਭਾਜੀ ਸੋਫਿਆਂ ਦੇ ਕੱਪੜਾ।
ਹਾਂਜੀ।
ਇਹ ਭਾਈ ਸਾਡੇ ਕੋਲ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ, ਕੱਟ ਯਾਨੀ ਕਿ ਪੀਸ ਦੇ ਹਿਸਾਬ ਦੇ ਨਾਲ ਕਟਿੰਗ ਕਰਕੇ।
ਅੱਛਾ ਜੀ।
ਜੇ ਉੱਦਾਂ ਲਿਜਾਣਾ ਹੋਵੇ ਪੂਰਾ ਸੈੱਟ ਪੈ ਜਾਣਾ ਤੁਹਾਨੂੰ ਭਾਜੀ ਆਪਣੇ ਇਹ ਜਿਹਦਾ ਪੂਰਾ ਕਵਰ ਕਰਨੇ ਵਾਸਤੇ ਉਹ ਬਾਰਾਂ ਸੌ ਰੁਪਏ ਦਾ ਪੈਣਾ।
ਪੂਰਾ ਸੈੱਟ ਕਿੰਨੇ ਦਾ ਜੀ?
ਜੇ ਕੱਟ ਪੀਸ ਲਿਆਣਾ ਸਿੰਗਲ ਸਿੰਗਲ ਕਰਕੇ, ਉਹ ਤੁਹਾਨੂੰ ਸੌ ਰੁਪਏ ਤੋਂ ਸਟਾਰਟ ਹੋ ਜਾਣਾ ਪੀ ਤੇ ਦੋ ਢਾਈ ਸੌ ਰੁਪਏ ਦੀ ਰੇਂਜ ਵਿੱਚ ਹੈਗੇ ਜੀ। ਹਾਂਜੀ ਹਾਂਜੀ, ਵਧੀਆ ਕਲਰ ਜੀ।
ਵਧੀਆ ਰੰਗ ਹੈ ਜੀ।
ਦੀਵਾਲੀ ਆਫਰ ਲੱਗੀ ਹੈ ਭਾਜੀ, ਜਿੱਦਾਂ ਮੋਮਬੱਤੀ ਸਾਡੇ ਕੋਲ ਪੰਦਰਾਂ ਰੁਪਏ ਤੋਂ ਸਟਾਰਟ ਹੈ ਜੀ ਤੇ ਚਾਲੀ ਰੁਪਏ ਦੀ ਰੇਂਜ ਤੱਕ ਹੈਗੇ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਮੋਮਬੱਤੀਆਂ, ਡੈਕੋਰੇਸ਼ਨ ਦਾ ਸਾਰਾ ਸਮਾਨ ਹੈ ਸਾਡੇ ਕੋਲ, ਲੜੀਆਂ ਲੁੜੀਆਂ, ਯਾਨੀ ਕਿ ਪੱਚੀ ਰੁਪਏ ਤੋਂ ਸਟਾਰਟ ਹੈ ਲੜੀ ਜੀ। ਦੀਵੇ ਦੀ ਜੋੜੀ ਸਾਨੂੰ ਯਾਨੀ ਕਿ ਉਹ ਪੈ ਜਾਣੀ ਤੁਹਾਨੂੰ। ਹਾਂ, ਇਹ ਜਿੱਦਾਂ ਸੈਲਫਾਂ ਵਾਸਤੇ ਹੈ ਜੀ, ਇਹ ਤੁਹਾਨੂੰ ਪੈ ਜਾਣਾ ਯਾਨੀ ਕਿ ਚਾਲੀ ਰੁਪਏ ਮੀਟਰ ਪੈ ਜਾਣਾ।
ਹਾਂਜੀ।
ਉੱਦਾਂ ਪੂਰੀ ਲੈਂਥ ਹੈ ਦਸ ਮੀਟਰ ਦੀ ਹੈ, ਯਾਨੀ ਕਿ ਇਹ ਬਾਜ਼ਾਰ ਨਾਲੋਂ ਸਸਤਾ। ਜੇ ਤੁਸੀਂ ਉੱਦਾਂ ਲੈਣਾ ਚਾਹੁੰਦੇ ਪੂਰਾ ਰੋਲ ਤੇ ਤੁਹਾਨੂੰ ਦੋ ਸੌ ਸੱਠ ਰੁਪਏ ਦਾ ਪੈਣਾ, ਯਾਨੀ ਕਿ ਪੰਜ ਸੌ ਦੀ ਰੇਂਜ ਤੱਕ ਹੈਗੇ ਫੁੱਲ ਸਾਈਜ਼ ਇਹ।